ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਤੇ ਵੀਰ ਜੀ ਬਾਕੀ Chardikala Diary Farm ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਰ ਜੀ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਐਡਰੈਸ ਦੱਸ ਦਈਏ। ਨਾਮ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਵੀਰ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਿਖਾਉਣੇ ਵਾ ਤਿੰਨ ਪਸ਼ੂ, ਤੇ ਜਿਹਦੇ ਵਿੱਚ ਇੱਕ ਸੂਈ ਤੇ ਦੋ ਗੱਭਣਾਂ। ਇਹਦੇ ਵਿੱਚ ਇੱਕ ਚੰਗੇ ਵੱਡੇ ਰਿਕਾਰਡ ਵਾਲੀ ਝੋਟੀ ਤਿਆਰ ਵਿਖਾਉਣੇ ਆਪਾਂ, ਤੇ ਕਰਦੇ ਹਾਂ ਵੀਰ ਜੀ ਗੱਲਬਾਤ ਇਹਦੇ ਨਾਲ ਝੋਟੀ ਬਾਰੇ। ਤੇ ਇਹ ਵੀਰ ਜੀ ਦੂਜਾ ਸੂਆ ਹੁਣ ਸੂਣੀ ਐਰਕਾਂ, ਤਿਆਰ ਹੀ ਹੈ ਬਿਲਕੁਲ ਝੋਟੀ, ਇੱਕ ਦੋ ਦਿਨ ਖੜੂਗੀ। ਖੋਲੋ ਮਾੜੀ ਜਿਹੀ, ਖੋਲ੍ਹ ਕੇ ਵਿਖਾਈਏ ਝੋਟੀ। ਤੇ ਬਹੁਤ ਚੰਗੇ ਵੱਡੇ ਕੱਦ ਦੀ ਤੇ ਰਿਕਾਰਡ ਦੀ ਝੋਟੀ ਜੇ। ਤੁਹਾਨੂੰ ਕਰਾਉਣਾ ਥੱਲੇ ਥਣਾਂ ਦਾ ਸਾਈਜ਼ ਤੇ ਸਾਈਜ਼। ਬਾਕੀ ਦੋ ਕੁ ਦਿਨ ਲੈ ਜੂਗੀ ਝੋਟੀ, ਤਿਆਰ ਹੀ ਹੈ ਬਿਲਕੁਲ। ਕਰੋ ਚੰਗੀ ਵੀਰ ਜੀ ਝੋਟੀ ਥੱਲੇ ਤਿਆਰ ਹੋਣ ਡਈ ਆ। ਆਹ ਤੁਹਾਨੂੰ ਲਾਗੋਂ ਵੇਖੋ, ਫੇਸ ਕੁਆਲਿਟੀ ਚੈੱਕ ਕਰੋ ਝੋਟੀ ਦੀ। ਉਹ ਲੈ ਜਾਓ। ਵੇਖੋ ਵੀਰ ਜੀ ਲਾਗੋਂ ਦੀ ਇੱਕ ਵਾਰੀ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਲਓ। ਆਹ ਵੇਖੋ ਜੀ, ਅਜੇ ਵੀਰ ਜੀ ਹੋਰ ਚੰਗੀ ਫਸ ਜੂਗੀ, ਇੱਕ ਦੋ ਦਿਨ ਝੋਟੀ ਅਜੇ ਲੈ ਜੀ। ਤੇ ਚੰਗੇ ਰਿਕਾਰਡ ਵਾਲੀ ਵੀਰ ਜੀ, ਪਹਿਲੇ ਸੂਏ ਦਾ ਕਹਿੰਦੇ ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਹੈ, ਦੁੱਧ ਚੌਦਾਂ ਕਿਲੋ ਦੇ ਸਕਦੀ ਆ। ਦੇਖੋ ਦੇਖੋ ਵੀਰ ਜੀ, ਤੇ ਮੁੱਲ ਕਰਨ ਨੂੰ ਵੀਰ ਜੀ ਇਹਦਾ ਭਾਵੇਂ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਲੱਖ ਚੋਂ ਵੀਰ ਜੀ ਮਾਣ ਤਾਨ ਕਰ ਲਾਂਗੇ ਝੋਟੀ ਦਾ ਆਪਾਂ। ਵੀਰ ਭਰਾ ਫੋਨ ਲਾਵੇ, ਮਾਣ ਤਾਨ ਆਪਾਂ ਕਰ ਲਾਂਗੇ। ਤੇ ਦੂਜੇ ਨੰਬਰ 'ਤੇ ਵਿਖਾਉਣੇ ਆ ਵੀਰ ਜੀ ਇੱਕ ਤੀਜਾ ਸੂਆ ਮੈਂਹ ਵੀ ਚੰਗੇ ਮੈਂਹ ਵਜਨ ਕੱਦ ਵਾਲੀ ਆ। ਥੋੜ੍ਹੀ ਜਿਹੀ ਮੈਂਹ ਅਜੇ ਉਹ ਪੰਦਰਾਂ ਤੋਂ ਵੀਹ ਦਿਨ ਲੈ ਜਾਊਗੀ ਮੈਂਹ ਹੈ। ਮੈਂਹ ਵੀ ਚੰਗੇ ਰਿਕਾਰਡ ਵਾਲੀ, ਦੁੱਧ ਤੇਰਾਂ ਚੌਦਾਂ ਕਿਲੋ ਵਾਲੀ ਆ। ਤੇ ਥੋੜ੍ਹੇ ਦਿਨ ਖੜਦੀ ਆ ਮੈਂਹ, ਚੰਗੀ ਮੈਂਹ ਤਿਆਰ ਹੋ ਗਈ ਵੀਰ ਜੀ, ਭਲਾ ਬਹਾਨਾ ਬਹੂਨਾ ਚੰਗਾ ਖੁੱਲ੍ਹਾ ਆ। ਆ ਵੇਖੋ, ਇਹ ਵੀ ਕਰੋ ਫੇਸ ਕੁਆਲਿਟੀ ਚੈੱਕ। ਥੋੜ੍ਹੀ ਮੀਣੀਆਂ 'ਚ ਮੈਂਹ ਆਉਂਦੀ ਜਿੱਦਾਂ ਪਛਾਣ ਨੂੰ ਸਿੰਗ ਮੈਂਹ ਦੇ। ਬਾਕੀ ਵਜਨ ਵੀਰ ਜੀ ਬਹੁਤ ਜ਼ਿਆਦਾ, ਵਜਨ ਬਹੁਤ ਜ਼ਿਆਦਾ ਮੈਂਹ ਦਾ, ਖੁੱਲ੍ਹਾ ਲੇਵਾ ਵੀ ਬਹੁਤ ਖੁੱਲ੍ਹਾ ਚੰਗਾ ਬਣਾਊਗੀ। ਦਿਨ ਇਹ ਪੰਦਰਾਂ ਤੋਂ ਵੀਹ ਦਿਨ ਲੈ ਜਾਊਗੀ ਇਹ। ਚਲੋ ਮੋੜੋ। ਆਹ ਵੇਖੋ ਜੀ, ਵੀ ਤਿਆਰ ਹੋਊਗੀ ਮੈਂਹ, ਪਰ ਮੈਂਹ ਕਾਹਦੀ ਹਾਥੀ ਆ ਜੀ। ਇਹਦਾ ਵੀਰ ਜੀ ਮੁੱਲ ਭਾਵੇਂ ਆਪਾਂ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਚਲੋ ਮੈਂ ਦਸ ਵੀਹ ਦਿਨ ਸਾਹਮਣੇ ਤਿਆਰ ਹੋ ਕੇ ਮੈਂ ਤਾਂ ਭਾਵੇਂ ਵੀਰ ਜੀ ਇਹ ਵੀ ਪਚਾਨਵੇਂ ਲੱਖ ਦੀ ਵੇਚ ਦਈਏ, ਪਚਾਨਵੇਂ ਹਜ਼ਾਰ ਲੱਖ ਦੀ। ਤੇ ਹੁਣ ਵੀਰ ਜੀ ਮੈਂ ਆਪਾਂ ਨੱਬੇ ਹਜ਼ਾਰ ਚੋਂ ਮਾਣ ਤਾਨ ਕਰਕੇ ਮੈਂ ਸਤਾਸੀ ਹਜ਼ਾਰ ਦੀ ਮੈਂਹ ਦੇ ਦਾਂਗੇ। ਤੇ ਤੀਜੇ ਨੰਬਰ ਵਾਲੀ ਮੈਂਹ ਵਿਖਾਉਣੇ ਵੀਰ ਜੀ ਆਪਾਂ।
ਇਹ ਮੈਂਹ ਸੂਈ ਸਵਾਈ ਜੇ, ਥੋੜ੍ਹੀ ਜਿਹੀ ਮੈਂਹ ਸਾਂਭਣ ਵਾਲੀ ਆ। ਇੱਕ ਸੂਈ ਤਾਜ਼ੀ ਆ, ਬਿਲਕੁਲ ਬੱਚਾ ਤਾਜ਼ਾ ਵੇਖੋ, ਪੰਜਾਂ ਚੌਂ ਦਿਨਾਂ ਦੀ ਸੂਈ ਆ। ਤੇ ਇਹ ਵੀ ਤੀਜਾ ਕੁਛ ਮੈਂ ਤਾਂ ਹਿਸਾਬ ਲਾ ਲਿਆ, ਕੋਈ ਲੱਸੀ ਕਰਕੇ ਮੈਂਹ ਸੂਆ ਇੱਕ ਅੱਧਾ ਵੱਧ ਜਾਪੂਗੀ। ਖੋਲੋ ਮੈਂਹ ਨੂੰ, ਤੀਜਾ ਲਾ ਲੇ ਕੋਈ ਚੌਥਾ ਲਾ ਲੇ। ਬਾਕੀ ਮੈਂਹ ਥੋੜ੍ਹੀ ਸਾਂਭਣ ਵਾਲੀ ਹੈ। ਚੋਣ ਚਵਾ ਬਿਲਕੁਲ ਸਾਫ਼ ਹੈ। ਮੈਂਹ ਮੈਂਹ ਥੱਲੇ ਹਾਲ ਦੀ ਘੜੀ ਸੱਤ ਕਿਲੋ ਦੁੱਧ ਤਿਆਰ ਹੋਊਗਾ ਮੈਂਹ ਥੱਲੇ। ਇਸ ਕੁਆਲਿਟੀ ਚੈੱਕ ਕਰ ਲਓ, ਥੱਲੇ ਥਣਾਂ ਦਾ ਸਾਈਜ਼ ਤੇ ਗੈਪ ਆਪਾਂ ਚੈੱਕ ਕਰਾਉਣਾ। ਚੋਣ ਚਾਣ ਵੀਰ ਜੀ ਬਹੁਤ ਸਾਫ਼ ਆ ਮੈਂਹ। ਆ ਵੇਖੋ, ਲੈ ਮੋੜ ਲਿਓ। ਚੋਣ ਚਵਾ ਵੀਰ ਜੀ ਬਹੁਤ ਸਾਫ਼ ਆ। ਮਗਰ ਇਹਦੇ ਕੱਟਾ ਜੇ। ਹਾਂਜੀ, ਬਿਲਕੁਲ ਤਾਜ਼ੀ ਸੂਈ ਹੈ ਵੀਰ ਜੀ। ਬੰਦ। ਮੁੱਲ ਵੀਰ ਜੀ ਇਹਦਾ ਬਿਲਕੁਲ ਜਾਇਜ਼ ਆ, ਲੋਕ ਵੀਰ ਭਰਾ ਸਾਹਮਣੇ ਆ। ਥੋੜ੍ਹੀ ਜਿਹੀ ਫਿੱਕੀ ਆ ਮੈਂਹ। ਮੁੱਲ ਇਹਦਾ ਵੀਰ ਜੀ ਭਾਵੇਂ ਸੱਤਰ ਕਰ ਲਈਏ, ਪੈਂਹਠ ਕਰ ਲਈਏ, ਬਾਹਠ ਹਜ਼ਾਰ ਦੀ ਮੈਂਹ ਦੇ ਦਾਂਗੇ ਆਪਾਂ ਇਹ। ਤੇ ਬਾਕੀ ਵੀਰ ਜੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰ ਵੀਰ ਸਾਰਿਆਂ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।